ਬਾਬੂ ਜੀ, ਕੀ ਨਾਂ ਜੀ ਆਪਣਾ?
ਹੀਰਾ ਸਿੰਘ ਜੀ।
ਜੀ, ਜਿਹੜੀ ਸਰਕਾਰ ਦੇ ਵੱਲੋਂ ਅੱਜ ਝੋਨੇ ਦੀ ਲਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ, ਕਿੱਦਾਂ ਦੇਖਦੇ ਹੋ ਜੀ?
ਮੈਂ ਕਿਹਾ ਜੀ ਬਹੁਤ ਵਧੀਆ ਜੀ, ਇਹ ਮਤਲਬ 5 ਤਰੀਕ ਤੋਂ ਬੱਤੀ ਸ਼ੁਰੂ ਹੋ ਗਈ ਆ ਜੀ, 8 ਘੰਟੇ ਬੱਤੀ ਆ ਜੀ ਤੇ ਬੜੀਆਂ ਮੌਜਾਂ ਵੱਜੀਆਂ ਜੀ। ਇਹ ਝੋਨਾ ਸ਼ੁਰੂ ਕਰਤਾ ਜੀ ਅਸੀਂ ਅੱਜ, ਕੱਦੂ ਕੀਤਾ ਤੁਹਾਡੇ ਸਾਹਮਣੇ ਜੀ ਤੇ ਸਵੇਰ ਤੋਂ ਸ਼ੁਰੂ ਲਾਉਣਾ ਜੀ।
ਜਿੱਦਾਂ ਸਰਕਾਰ ਨੇ ਕਿਹਾ ਕਿ ਤਰਤੀਬ ਵਾਈਜ਼ ਜਿਹੜੇ ਜ਼ਿਲ੍ਹੇ ਜਿਹੜੇ ਵੰਡ ਦਿੱਤੇ ਗਏ ਨੇ ਕਿ ਝੋਨਾ ਇਹ ਤਰੀਕ ਇੱਥੇ ਝੋਨਾ ਲੱਗੇਗਾ, ਇੱਥੇ ਲੱਗੇਗਾ, ਉਹਨੂੰ ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਫੈਸਲਾ ਉਹ?
ਉਹ ਤੇ ਬਹੁਤ ਵਧੀਆ ਫੈਸਲਾ ਜੀ, ਜੇ ਮਤਲਬ ਇਸ ਤਰ੍ਹਾਂ ਵੰਡ ਕੇ ਮਿਲੇ ਕੰਮ ਸਾਰੇ ਤੇ ਫਿਰ ਤੇ ਉਹ ਤੇ ਬਹੁਤ ਵਧੀਆ ਫੈਸਲਾ ਜੀ। ਤੇ ਹੁਣ ਵੇਖੋ ਸਾਡੇ ਗੁਰਦਾਸਪੁਰ ਦੀ ਵਾਰੀ ਆ, ਅਸੀਂ ਬੜੇ ਖੁਸ਼ ਹਾਂ ਜੀ, ਸਾਡੇ ਬੱਤੀ ਪੂਰੀ ਮਿਲੇ ਤੇ ਅਸੀਂ ਬਹੁਤ ਖੁਸ਼ ਹਾਂ ਜੀ।
ਜਿੱਦਾਂ ਸਰਕਾਰ ਕਹਿੰਦੀ ਵੀ ਨਹਿਰੀ ਪਾਣੀ, ਨਹਿਰੀ ਪਾਣੀ ਮਿਲ ਰਿਹਾ?
ਨਹਿਰੀ ਪਾਣੀ ਸਾਡੇ ਨਹੀਂ ਅਜੇ ਆਇਆ ਜੀ, ਅਸੀਂ ਐਵੇਂ ਤੁਹਾਨੂੰ ਕਹੀਏ, ਆ ਜਾਏ ਤੇ ਬੜੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਮਿਲ ਜਾਏ ਤੇ ਪਾਣੀ ਚੰਗੀ ਗੱਲ ਹੈ ਜੀ।
ਅਗਰ ਜੇ ਨਹਿਰੀ ਪਾਣੀ ਮਿਲਦਾ ਤੇ ਉਹਦੇ ਨਾਲ ਕਿੰਨੀਆਂ ਕੁ ਜਿਹੜੀਆਂ
ਉਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਏਗਾ ਜੀ। ਉਹਦੇ ਨਾਲ ਸਾਡਾ ਜਿਹੜਾ ਕੋਈ ਵਾਧਾ ਘਾਟਾ ਪਾਣੀ, ਕਈ ਵਾਰ ਬਿਜਲੀ ਘੱਟ ਆਵੇ, ਕੋਈ ਘੰਟਾ 2 ਘੰਟੇ ਕਿਸੇ ਵੇਲੇ ਕੱਟ ਲੱਗ ਜਾਏ, ਕੋਈ ਕੁਛ ਹੋ ਗਏ, ਜੇ ਨਹਿਰੀ ਪਾਣੀ ਆਵੇ ਤੇ ਉਹ ਸਾਡਾ ਸਗੋਂ ਬੜਾ ਵਧੀਆ ਕੰਮ ਸੈੱਟ ਬਵੇ ਜੀ, ਫਿਰ ਸਾਡਾ ਝਾੜ ਵੀ ਹੋਰ ਵਧੇਗਾ ਜੀ।
ਅਗੇਤਾ ਝੋਨਾ ਲਾਉਣ ਦੇ ਨਾਲ ਕੋਈ ਫਾਇਦਾ ਹੁੰਦਾ?
ਹੁੰਦਾ ਫਾਇਦਾ ਜੀ, ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਜਿਹੜਾ ਟਾਈਮ ਨਾਲ ਲੱਗ ਜਾਣਾ ਝੋਨਾ, ਉਹਦਾ ਝਾੜ ਵੱਧ ਨਿਕਲਣਾ ਜੀ, ਜਿਹੜੀ ਫਸਲ ਲੇਟ ਲੱਗਣੀ ਆ ਉਹਦਾ ਝਾੜ ਘੱਟ ਨਿਕਲਣਾ ਜੀ।
ਜਿੱਦਾਂ ਸਰਕਾਰ ਨੇ ਪਿਛਲੀ ਸਮੇਂ ਜਿਹੜਾ 10 ਤਰੀਕ ਦਾ ਟਾਈਮ ਦਿੱਤਾ, ਇਸ ਵਾਰੀ 5 ਤਰੀਕ ਦਾ ਦਿੱਤਾ ਟਾਈਮ, ਇਹਨੂੰ ਕਿੱਦਾਂ ਦੇਖਦੇ ਹੋ ਕਿ
ਹਾਂਜੀ। ਇਹ ਬਹੁਤ ਵਧੀਆ ਜੀ, ਜਿਹੜਾ 5-7 ਦਿਨ ਦਾ ਫਰਕ ਪੈਂਦਾ ਜੀ, ਇਹ ਬਹੁਤ ਪੈਂਦਾ ਫਰਕ ਜੀ। ਉੱਦਾਂ ਅਸੀਂ 5-4 ਦਿਨ ਪਿੱਛੇ ਜਾਣਾ ਸੀਗਾ, ਹੁਣ ਅਸੀਂ 5-4 ਦਿਨ ਅਗਾੜੀ ਆ ਗਏ ਆ ਜੀ।
ਲਵਾਈ ਸ਼ੁਰੂ ਕਰ ਦਿੱਤੀ?
ਹਾਂ, ਲਵਾਈ ਸ਼ੁਰੂ ਹੈ ਜੀ, ਬਿਲਕੁਲ ਪਨੀਰੀ ਪੁੱਟਣ ਲੱਗੇ ਬੰਦੇ ਜੀ। ਹਾਂਜੀ।
ਮੇਰਾ ਨਾਮ ਸੰਦੀਪ ਸਿੰਘ ਜੀ।
ਤੇ ਜੀ, ਕਿੱਦਾਂ ਦੇਖਦੇ ਹੋ ਅੱਜ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਭਾਜੀ। ਅੱਗੇ 10 ਤਰੀਕ ਦਾ ਟਾਈਮ ਸੀ, ਹੁਣ 5 ਤਰੀਕ ਦਾ ਟਾਈਮ ਹੋ ਗਿਆ ਤੇ ਇਹਨੂੰ ਹੁਣ 5 ਦਿਨ ਦਾ ਅਗੇਤਾ ਝੋਨਾ ਸਾਡੇ ਹੈਗਾ ਤੇ ਵਧੀਆ ਹੋਏਗਾ।
ਫਾਇਦਾ ਹੋਊਗਾ ਇਹਦਾ?
ਫਾਇਦਾ, ਬਹੁਤ ਫਾਇਦਾ ਭਾਜੀ।
ਕਿੱਦਾਂ ਦਾ ਫਾਇਦਾ ਹੋਊਗਾ ਜਿਹੜਾ?
ਫਸਲ ਭਾਜੀ ਵਧੀਆ ਹੋਏਗੀ ਜੀ, ਲਵਾਈ ਨਾਲੇ ਵਧੀਆ ਹੋ ਜਾਏਗੀ, ਟਾਈਮ ਨਾਲ ਲੱਗੇਗਾ ਜੀ।
ਤੇ ਲਾਈਟ ਜਿਹੜੀ ਆ ਰਹੀ ਹੈ ਫਿਰ?
ਲਾਈਟ ਭਾਜੀ ਪੂਰੀ 8 ਘੰਟੇ ਹੈ ਜੀ।
ਸਰਕਾਰ ਨੇ ਜਿੱਦਾਂ ਨਹਿਰੀ ਪਾਣੀ ਦੀ ਗੱਲ ਕੀਤੀ ਸੀਗੀ, ਪਹੁੰਚ ਰਿਹਾ ਨਹਿਰੀ ਪਾਣੀ?
ਨਹੀਂ, ਨਹਿਰੀ ਪਾਣੀ ਸਾਡੇ ਭਾਜੀ ਇੱਧਰ ਨਹੀਂ ਆ ਜਾਏਗਾ ਤੇ ਬਹੁਤ ਬੈਟਰ ਹੈ ਜੀ। ਹਾਂਜੀ।
ਲੱਗਦਾ ਨਹਿਰੀ ਪਾਣੀ ਦੇ ਨਾਲ ਕੋਈ ਫਾਇਦਾ ਹੋਵੇਗਾ?
ਹਾਂਜੀ, ਫਾਇਦਾ ਜੀ। ਮੰਨ ਲਓ ਬਾਈ ਦਾ ਵੇ ਜੇ ਲਾਈਟ 1 ਘੰਟਾ ਵੀ, ਘੰਟਾ ਵੀ ਕੱਟ ਹੋ ਜੇ, ਜਿਹੜਾ ਪਾਣੀ ਘੱਟ ਹੋਏਗਾ ਉਹ ਨਹਿਰੀ ਪਾਣੀ ਲਾਵਾਂਗੇ।